ਸਤਿ ਸ਼੍ਰੀ ਅਕਾਲ ਜੀ, weather by Harpreet ਵੇਖ ਰਹੇ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਜਿਹੜਾ ਸਿਸਟਮ ਲੱਗਣ ਜਾ ਰਿਹਾ ਤੇਰਾਂ ਤੋਂ ਲੈ ਕੇ ਸੋਲਾਂ ਮਾਰਚ ਦੇ ਦੌਰਾਨ ਆ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ, ਉਸ ਤੋਂ ਬਾਅਦ ਪੱਛਮੀ ਯੂਪੀ ਤੇ ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਤਾਂ ਕਿਹੜੇ ਕਿਹੜੇ ਇਲਾਕਿਆਂ ਵਿੱਚ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਜੋ ਵੀ ਹੁੰਦੇ ਆ ਸੈਟਲਾਈਟ ਤਸਵੀਰਾਂ, ਮਾਡਲ ਆਪਾਂ ਨੂੰ ਪ੍ਰਾਪਤ ਹੋਏ ਨੇ, ਤਾਂ ਸਾਰੀ ਆਪਾਂ ਜਾਣਕਾਰੀ ਤੁਹਾਡੇ ਤੱਕ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਤੋਂ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਰਹੇ ਹੈਗੀਆਂ, ਤਸਵੀਰਾਂ ਆਪਣੇ ਤੇਰਾਂ ਤੋਂ ਲੈ ਕੇ ਸੋਲਾਂ ਮਾਰਚ ਦੇ ਦੌਰਾਨ ਜਿਹੜਾ ਸਿਸਟਮ ਲੱਗਣ ਜਾ ਰਿਹਾ ਹੈ, ਤਾਂ ਪੰਜਾਬ ਦੇ ਬਿਲਕੁਲ ਦੱਖਣ ਪੱਛਮੀ ਇਲਾਕੇ ਦੇ ਦੋ ਆਪਾਂ ਨੂੰ ਸੈਟਲਾਈਟ ਤਸਵੀਰਾਂ ਮਿਲੀਆਂ ਨੇ। ਇੱਕ ਵਿੱਚ ਆਪਾਂ ਆ ਦੱਸਣ ਦੀ ਕੋਸ਼ਿਸ਼ ਕਰੀਏ ਮਾਝਾ ਦੁਆਬਾ ਦੇ ਖੇਤਰ, ਉਸ ਤੋਂ ਬਾਅਦ ਦੂਜੇ ਵਿੱਚ ਜਿਹੜੇ ਦੱਖਣ ਪੱਛਮੀ ਇਲਾਕੇ, ਯਾਨੀ ਕਿ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚਣ ਦੇ ਆਸਾਰ ਨੇ। ਤੇਰਾਂ ਤੋਂ ਲੈ ਕੇ ਸੋਲਾਂ ਮਾਰਚ ਦੇ ਦੌਰਾਨ ਮੇਨ ਜਿਹੜਾ ਦਿਨ ਰਹੇਗਾ ਚੌਦਾਂ ਪੰਦਰਾਂ ਜਾਂ ਪੰਦਰਾਂ ਸੋਲਾਂ ਆ ਜਿਹੜਾ ਮਾਰਚ ਦੇ ਜਿਹੜੇ ਲੱਗਣ ਦੀ ਸੰਭਾਵਨਾ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ, ਪੱਛਮੀ ਯੂਪੀ ਤੇ ਦਿੱਲੀ ਦੇ ਕੁਝ ਖੇਤਰਾਂ ਵਿੱਚ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕੁਝ ਖੇਤਰਾਂ ਦਰਮਿਆਨੇ ਜਿਹੜੇ ਤੇਜ਼ ਮੀਂਹ ਦੀ, ਯਾਨੀ ਕਿ ਤਗੜੇ ਮੀਂਹ ਦੇ ਸਪੈਲ ਜਿਹੜੇ ਲੱਗ ਸਕਦੇ ਨੇ। ਤਾਂ ਗਰਜ ਲਿਸ਼ਕ ਵੀ ਵੇਖਣ ਨੂੰ ਮਿਲ ਸਕਦੀ, ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਗੜੇਮਾਰੀ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ, ਯਾਨੀ ਕਿ ਕਿਤੇ ਕਿਤੇ ਹਲਕੀ, ਕਿਤੇ ਕਿਤੇ ਮੋਟੀ ਜਿਹੜੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ। ਤਾਂ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇਗਾ, ਯਾਨੀ ਕਿ ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਇਹ ਚਾਰ ਦਿਨ ਮੇਨ ਰਹਿਣਗੇ। ਇਸ ਵਿੱਚ ਇੱਕ ਜਾਂ ਦੋ ਵਾਰ ਮੀਂਹ ਦੇ ਸਪੈਲ ਲੱਗ ਸਕਦੇ ਨੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ ਤੇ ਦਿੱਲੀ ਦੇ ਖੇਤਰ ਤੇ ਪਹਾੜਾਂ ਤੇ ਫਿਰ ਤੋਂ ਜਿਹੜੀ ਹੈਵੀ ਸਨੋਫਾਲ, ਯਾਨੀ ਕਿ ਜਿਹੜੀ ਭਾਰੀ ਬਰਫ਼ਬਾਰੀ ਵੇਖਣ ਨੂੰ ਮਿਲ ਸਕਦੀ। ਜਿਹੜੇ ਉੱਚਲੇ ਆ ਜਿਹੜੇ ਉਚੇਰੀ ਆ ਪਹਾੜੀ ਇਲਾਕੇ, ਜੰਮੂ ਕਸ਼ਮੀਰ, ਲਦਾਖ ਹੋ ਗਿਆ, ਗਿਲਗਿਟ ਤੋਂ ਲੈ ਕੇ ਜੰਮੂ ਕਸ਼ਮੀਰ ਹੋ ਗਿਆ, ਹਿਮਾਚਲ ਹੋ ਗਿਆ, ਦੋਸਤੋ ਉੱਤਰਾਖੰਡ ਦੇ ਜਿਹੜੇ ਉਚੇਰੀ ਪਹਾੜੀ ਇਲਾਕੇ ਤੇ ਜਿਹੜੀ ਬਰਫ਼ਬਾਰੀ ਵੇਖਣ ਨੂੰ ਮਿਲ ਸਕਦੀ। ਥੜੇ ਜਿਹੜੇ ਇਲਾਕੇ ਨੇ ਹਿਮਾਚਲ ਦੇ ਹੋ ਗਏ, ਜੰਮੂ ਕਸ਼ਮੀਰ ਦੇ, ਉੱਤਰਾਖੰਡ ਦੇ, ਤਾਂ ਇੱਥੇ ਜਿਹੜੇ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕਿਤੇ ਕਿਤੇ ਦਰਮਿਆਨੇ ਤੇ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਤੇਰਾਂ ਤੋਂ ਲੈ ਕੇ ਸੋਲਾਂ ਮਾਰਚ ਦੇ ਦੌਰਾਨ। ਤਾਂ ਸਤਾਰਾਂ ਮਾਰਚ ਨੂੰ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਮੇਨ ਆਪਾਂ ਗੱਲ ਕਰੀਏ ਚੌਦਾਂ ਪੰਦਰਾਂ ਜਾਂ ਪੰਦਰਾਂ ਸੋਲਾਂ ਆ ਮਾਰਚ ਜਿਹੜੇ ਰਹਿਣ ਦੇ ਆਸਾਰ ਨੇ। ਤੇਰਾਂ ਤੋਂ ਸਿਸਟਮ ਜਿਹੜਾ ਸ਼ੁਰੂ ਹੋ ਜਾਏਗਾ, ਯਾਨੀ ਕਿ ਤੇਰਾਂ ਤੋਂ ਟੁੱਟਵੀਆਂ ਕਾਰਵਾਈਆਂ ਹੋਣਗੀਆਂ ਤੇ ਚੌਦਾਂ ਤੇ ਪੰਦਰਾਂ ਨੂੰ ਜਿਹੜਾ ਮੀਂਹ ਦੇ ਗਤੀਵਿਧੀਆਂ ਵਧਣ ਦੇ ਆਸਾਰ ਨੇ, ਤੇ ਕਈ ਖੇਤਰਾਂ ਵਿੱਚ ਇਸ ਦਾ ਜਿਹੜਾ ਅਸਰ ਵੇਖਣ ਨੂੰ ਮਿਲ ਸਕਦਾ। ਤਾਂ ਉਸ ਤੋਂ ਬਾਅਦ ਗੱਲ ਕਰੀਏ ਤੇਰਾਂ ਤੋਂ ਲੈ ਕੇ ਸੋਲਾਂ ਦੇ ਦਰਮਿਆਨ ਜਿਹੜਾ ਪੂਰੇ ਦੀ ਵਾਪਸੀ ਹੋਵੇਗੀ, ਯਾਨੀ ਕਿ ਕੁਝ ਕੁ ਸਮੇਂ ਲਈ ਹੋ ਸਕਦਾ ਦੋ ਜਾਂ ਤਿੰਨ ਘੰਟੇ ਤੇਰਾਂ, ਚੌਦਾਂ, ਉਸ ਚੌਦਾਂ, ਪੰਦਰਾਂ, ਪੰਦਰਾਂ, ਸੋਲਾਂ ਦੇ ਦਰਮਿਆਨ ਕੁਝ ਕੁ ਸਮੇਂ ਲਈ ਉੱਤਰ ਤੋਂ ਪੱਛਮ ਦਿਸ਼ਾ ਤੋਂ ਹਵਾਵਾਂ ਦੀ ਵਾਪਸੀ ਹੋ ਸਕਦੀ। ਜ਼ਿਆਦਾਤਰ ਹਵਾਵਾਂ ਆਉਣਗੀਆਂ ਤੇਰਾਂ ਤੋਂ ਲੈ ਕੇ ਸੋਲਾਂ ਦੇ ਦਰਮਿਆਨ ਪੂਰਬ ਦਿਸ਼ਾ, ਯਾਨੀ ਕਿ ਪੂਰਾ ਚੱਲਣ ਦੀ ਸੰਭਾਵਨਾ, ਤੇ ਕੁਝ ਕੁ ਇਲਾਕਿਆਂ ਵਿੱਚ ਤੇਰਾਂ ਤੋਂ ਜਿਹੜੀ ਗਤੀ ਵਧਣੀ ਸ਼ੁਰੂ ਹੋ ਜਾਏਗੀ, ਯਾਨੀ ਕਿ ਕੁਝ ਕੁ ਇਲਾਕਿਆਂ ਵਿੱਚ ਪੱਚੀ ਤੀਹ ਜਾਂ ਪੱਚੀ ਤੀਹ ਤੋਂ ਲੈ ਕੇ ਪੈਂਤੀ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ। ਕੁਝ ਕੁ ਇਲਾਕਿਆਂ ਵਿੱਚ ਠੀਕ ਠਾਕ ਰਫ਼ਤਾਰ ਵੇਖਣ ਨੂੰ ਮਿਲ ਸਕਦੀ ਦਰਮਿਆਨੇ ਲੈਵਲ ਦੀ ਤੇਰਾਂ ਨੂੰ। ਉਸ ਚੌਦਾਂ ਤੇ ਪੰਦਰਾਂ ਨੂੰ ਜਿਹੜੀ ਗਤੀ ਵਧੇਗੀ, ਯਾਨੀ ਕਿ ਮੇਨ ਦਿਨ ਰਹੇਗਾ ਚੌਦਾਂ ਤੇ ਪੰਦਰਾਂ ਮਾਰਚ ਨੂੰ। ਇਸ ਦਿਨ ਹਵਾਵਾਂ ਦੀ ਗਤੀ ਜਿਹੜੀ ਤੇਜ਼ ਰਹਿਣ ਦੇ ਆਸਾਰ ਨੇ, ਕਿਤੇ ਕਿਤੇ ਤੀਹ ਤੋਂ ਪੈਂਤੀ ਜਾਂ ਪੈਂਤੀ ਤੋਂ ਚਾਲੀ ਜਾਂ ਕਿਤੇ ਕਿਤੇ ਚਾਲੀ ਤੋਂ ਪੰਤਾਲੀ ਜਾਂ ਪੰਜਾਹ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ। ਤੋਂ ਉਸ ਸੋਲਾਂ ਨੂੰ ਵੀ ਜਿਹੜੀ ਰਫ਼ਤਾਰ ਕੁਝ ਕੁ ਖੇਤਰਾਂ ਵਿੱਚ ਤੇਜ਼ ਵੇਖਣ ਨੂੰ ਮਿਲ ਸਕਦੀ, ਕੁਝ ਖੇਤਰਾਂ ਵਿੱਚ ਠੀਕ ਠਾਕ ਯਾਨੀ ਕਿ ਦਰਮਿਆਨੇ ਲੈਵਲ ਦੀ। ਤੋਂ ਸਤਾਰਾਂ ਮਾਰਚ ਨੂੰ ਫਿਰ ਤੋਂ ਜਿਹੜੇ ਕੁਝ ਖੇਤਰਾਂ ਵਿੱਚ ਤੇਜ਼ ਜਿਹੜੀ ਹਵਾਵਾਂ ਚੱਲ ਸਕਦੇ, ਸਤਾਰਾਂ ਨੂੰ ਜਿਹੜੇ ਚੱਲਣਗੀਆਂ ਹਵਾਵਾਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਵਗਦੇ ਰਹਿਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਮੇਨ ਜਿਹੜਾ ਸਿਸਟਮ ਹੋਵੇਗਾ ਤੇਰਾਂ ਤੋਂ ਲੈ ਕੇ ਸੋਲਾਂ ਦੇ ਦਰਮਿਆਨ, ਯਾਨੀ ਕਿ ਤਿੰਨ ਚਾਰ ਦਿਨ ਰਹਿਣ ਦੇ ਆਸਾਰ ਨੇ। ਤਾਂ ਇਸ ਵਿੱਚ ਇੱਕ ਜਾਂ ਦੋ ਵਾਰ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ, ਉਸ ਪੱਛਮੀ ਯੂਪੀ ਤੇ ਦਿੱਲੀ ਦੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤੇ ਪੰਜਾਬ ਦੇ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇਗਾ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ ਤੇ ਦਿੱਲੀ ਦੇ ਖੇਤਰਾਂ ਤੱਕ ਮੀਂਹ ਪਹੁੰਚਣ ਦੇ ਆਸਾਰ ਨੇ। ਤਾਂ ਤੇਰਾਂ ਨੂੰ ਜਿਹੜਾ ਸਿਸਟਮ ਸ਼ੁਰੂ ਹੋ ਸਕਦਾ, ਤੇਰਾਂ ਮਾਰਚ ਨੂੰ, ਯਾਨੀ ਕਿ ਟੁੱਟਵੀਆਂ ਕਾਰਵਾਈਆਂ ਹੋਣਗੀਆਂ। ਉਸ ਚੌਦਾਂ ਨੂੰ, ਪੰਦਰਾਂ ਨੂੰ, ਸੋਲਾਂ ਨੂੰ ਜਿਹੜੇ ਤਿੰਨ ਚਾਰ ਦਿਨ ਜਿਹੜਾ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਵਿੱਚ ਤਬਦੀਲੀ ਵੇਖਣ ਨੂੰ ਮਿਲੇਗੀ, ਜਿਹੜਾ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਆ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ, ਪੱਛਮੀ ਯੂਪੀ ਤੇ ਦਿੱਲੀ ਦੇ ਖੇਤਰਾਂ ਤੱਕ ਮੀਂਹ ਪਹੁੰਚੇਗਾ, ਯਾਨੀ ਕਿ ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਤੇਜ਼ ਜਿਹੜੇ ਮੀਂਹ ਦੇ ਤਗੜੇ ਮੀਂਹ ਦੇ ਸਪੈਲ ਲੱਗਦੇ ਦਿਖਾਈ ਦੇ ਰਹੇ ਨੇ। ਕਿਤੇ ਕਿਤੇ ਗਰਜ ਲਿਸ਼ਕ ਵੀ ਜਿਹੜੀ ਕਾਫੀ ਤਗੜੀ ਵੇਖਣ ਨੂੰ ਮਿਲ ਸਕਦੀ ਹੈ ਤੇ ਕੁਝ ਖੇਤਰਾਂ ਵਿੱਚ ਹਲਕੀ ਜਾਂ ਕਿਤੇ ਕਿਤੇ ਮੋਟੀ ਗੜੇਮਾਰੀ ਦਰਜ ਕੀਤੀ ਜਾ ਸਕਦੀ। ਹੁਣ ਤੇ ਜੋ ਵੀ ਸੈਟਲਾਈਟ ਤਸਵੀਰਾਂ, ਜੋ ਵੀ ਮਾਡਲ ਆਪਾਂ ਨੂੰ ਮਿਲੇ ਨੇ, ਉਸ ਅਕੋਰਡਿੰਗ ਤੁਹਾਡੇ ਤੱਕ ਆਪਾਂ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਜ਼ਿਲ੍ਹੇਵਾਰ ਅਪਡੇਟ ਆਪਾਂ ਜਲਦੀ ਚੈਨਲ ਤੇ ਅਪਲੋਡ ਕਰਾਂਗੇ, ਜੋ ਵੀ ਜ਼ਿਲ੍ਹੇਵਾਰ ਠੀਕ ਆਪਾਂ ਨੂੰ ਅਪਡੇਟ ਮਿਲੇਗੀ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਜਿਹੜੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਸਕਦੇ ਨੇ। ਤਾਂ ਫਿਲਹਾਲ ਹੁਣ ਦੀ ਇਹੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਪੰਜਾਬ ਦੇ ਹਰੇਕ ਜ਼ਿਲ੍ਹੇ ਤੱਕ ਵੀ ਪਹੁੰਚੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੇ ਮੀਂਹ ਦੀ ਝੱਟ ਵੇਖਣ ਨੂੰ ਮਿਲੇਗੀ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਰਾਜਸਥਾਨ ਦੇ ਖੇਤਰਾਂ ਤੱਕ ਮੀਂਹ ਪਹੁੰਚੇਗਾ। ਪੱਛਮੀ ਯੂਪੀ ਤੇ ਚੰਡੀਗੜ੍ਹ ਦੇ, ਦਿੱਲੀ ਦੇ ਖੇਤਰਾਂ ਤੱਕ ਮੀਂਹ ਪਹੁੰਚਣ ਦੇ ਆਸਾਰ ਨੇ। ਕਿਤੇ ਕਿਤੇ ਦਰਮਿਆਨੇ ਤੋਂ ਲੈ ਕੇ ਜਿਹੜੇ ਤੇਜ਼, ਕਿਤੇ ਕਿਤੇ ਦਰਮਿਆਨ ਆਪਣੇ ਹਲਕੇ ਦਰਮਿਆਨੇ ਜਾਂ ਕਣੀਆਂ ਤੋਂ ਲੈ ਕੇ ਹਲਕਾ ਮੀਂਹ, ਕਿਤੇ ਕਿਤੇ ਤਗੜੇ ਮੀਂਹ ਦੇ ਸਪੈਲ ਲੱਗਦੇ ਦਿਖਾਈ ਦੇ ਸਕਦੇ ਨੇ। ਤਾਂ ਫਿਲਹਾਲ ਇਹ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।